ਲੈ ਬਈ, ਐਡਾ ਐਡਾ ਵੱਡਾ ਹੌਸਲਾ ਯਾਰ ਭਰਾ। ਕਿੱਥੋਂ ਆਇਆ ਬਾਈ ਤੂੰ?
ਪਾਤੜਾਂ ਤੋਂ ਵੀਰੇ।
ਪਾਤੜਾਂ ਤੋਂ?
ਹਾਂਜੀ।
ਕਾਹਦੇ ਤੇ ਆਏ ਹੋ ਤੁਸੀਂ?
ਵੀਰੇ, ਮੋਟਰਸਾਈਕਲ ਤੇ।
ਖਨੌਰੀ ਬਾਡਰ ਤੇ ਭਰਾ ਸਾਡਾ ਪਹੁੰਚਿਆ ਹੋਇਆ ਹੈ ਤੇ ਆਹ ਲੱਤ ਇੱਥੋਂ ਗਈ ਹੋਈ ਹੈ ਜਮਾ ਲੱਤ ਇਹ? ਠੀਕ ਹੈ, ਬਿਲਕੁਲ ਇਹਦੇ ਇਹਦੇ ਤੇ ਤਾਂ ਭਾਰ ਹੀ ਨਹੀਂ ਆਉਂਦਾ ਹੈਗਾ।
ਹਾਂਜੀ ਹਾਂਜੀ।
ਮੋਟਰਸਾਈਕਲ ਤੇ ਆਏ ਹੋ ਕਿ ਕਾਹਤੇ, ਗੱਡੀ ਗੁੱਡੀ ਤੇ?
ਨਹੀਂ, ਮੋਟਰਸਾਈਕਲ ਤੇ ਵੀਰੇ।
ਐਡਾ ਤੁਸੀਂ ਜਿਗਰਾ ਕਿਵੇਂ ਦਿਖਾਇਆ ਆਉਣ ਦਾ?
ਬਸ ਵੀਰੇ, ਲੋਕਾਂ ਨੂੰ ਦੇਖ ਕੇ, ਸੰਘਰਸ਼ ਦੇ ਵਿੱਚ ਦੇਖ ਕੇ।
ਹੈ?
ਲੋਕਾਂ ਦੇ ਸੰਘਰਸ਼ ਨੂੰ ਦੇਖ ਕੇ।
ਜਿਹੜੇ ਲੋਕ ਸਹੀ ਸਬੂਤ ਘਰੇ ਬੈਠੇ ਨੇ ਹਲੇ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਪੀਲ ਹੈ, ਜ਼ਰੂਰ ਆਓ ਜੀ। ਵੀਰੇ, ਸੰਘਰਸ਼ ਦੇ ਵਿੱਚ ਤਾਂ ਆਉਣਾ ਜ਼ਰੂਰ ਚਾਹੀਦਾ ਹੈ।
ਤੁਸੀਂ ਐਂ ਦੇਖ ਲਓ ਵੀ ਯਾਰ, ਜਿਹੜੇ ਬੰਦੇ ਦਾ ਇੱਕ ਅੰਗ ਵੀ, ਜਿਹੜਾ ਮੇਨ ਇੱਕ ਅੰਗ ਹੁੰਦਾ ਨਾ, ਆਪਾਂ ਨੂੰ ਐਂ ਹੁੰਦਾ।
ਆਪਣੇ ਹੱਕਾਂ ਲਈ ਤਾਂ ਲੜਨਾ ਚਾਹੀਦਾ ਨਾ ਵੀਰੇ।
ਬਿਲਕੁਲ, ਇੱਥੇ ਆ ਕੇ ਆਹ ਚੀਜ਼ ਦਾ ਡਰ ਲੱਗਦਾ ਵੀ ਜੇ ਗੋਲਾ ਡਿੱਗਿਆ ਭੱਜਾਂਗੇ ਕਿੱਧਰ, ਪਰ ਬਾਈ ਦਾ ਹੌਸਲਾ ਦੇਖ ਲਓ। ਠੀਕ ਹੈ, ਬਾਈ ਪ੍ਰੋਪਰ ਆਪਦੀਆਂ ਲੱਤਾਂ ਤੇ ਤੁਰ ਵੀ ਨਹੀਂ ਸਕਦਾ, ਪਰ ਇਹ ਬਹੁਤ ਵੱਡੀ ਮਿਸਾਲ ਹੈ ਪੰਜਾਬ ਵਾਲੇ ਵਾਸ- ਪੰਜਾਬ ਵਾਲੇ ਆਪਣੇ ਵਾਸਤੇ ਵੀ ਆਪਾਂ ਨੂੰ ਆਪਦੇ ਹੱਕਾਂ ਵਾਸਤੇ ਤਾਂ ਲੜਨਾ ਚਾਹੀਦਾ ਹੈ। ਜੇ ਆਪਣੇ ਹੱਕ ਹੀ ਨਾ ਆਪਾਂ ਲੈ ਸਕੇ ਤਾਂ ਫਿਰ ਆਪਾਂ ਦੋ ਪੈਰਾਂ ਤੇ ਤੁਰ ਕੇ ਵੀ ਕੀ ਕਰਾਂਗੇ?
ਹਾਂ।
ਠੀਕ ਹੈ ਨਾ?
ਸਹੀ ਗੱਲ ਵੀਰੇ।
ਜੇ ਧਰਤੀ ਨਾ ਰਹੂਗੀ
ਹਾਂ, ਜੇ ਜੇ ਆਪਣੇ ਕੋਲੇ ਧਰਤੀ ਨਾ ਨਹੀਂ, ਅਨਾਜ ਨਾ ਰਿਹਾ, ਠੀਕ ਹੈ, ਇਕੱਲੇ ਸਰੀਰ ਦਾ ਤੁਸੀਂ ਕਰੋਗੇ ਕੀ ਘਰੇ ਬੈਠ ਕੇ? ਸੋ ਦੇਖੋ ਯਾਰ ਉਦਾਹਰਨ ਆ ਬੰਦਿਆਂ ਦੀ।
ਬਹੁਤ ਵੱਡਾ ਹੌਸਲਾ ਬਾਈ।